ਚੋਂ ਸਾਡੇ ਬਹੁਤ ਹੀ ਸੀਨੀਅਰ ਅਕਾਲੀ ਦਲ ਦੇ ਬਿੱਟੂ ਜੀ ਜਿਹੜੇ ਦਰਜਣਾਂ ਸਾਥੀਆਂ ਦੇ ਨਾਲ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਇਹਨਾਂ 'ਚ ਲਿਆਉਣ ਦਾ ਸਭ ਤੋਂ ਵੱਡਾ ਰੋਲ ਸਾਡੇ ਨੀਪੂ ਕਾਕਾ ਜੀ ਨੇ ਇਹਨਾਂ ਨੇ ਪ੍ਰੇਰ ਕੇ ਕਾਂਗਰਸ ਪ੍ਰਤੀ ਇਹਨੂੰ ਲਿਆਂਦਾ ਔਰ ਮੈਂ ਆਪਣੇ ਵੱਲੋਂ ਨੀਪੂ ਕਾਕਾ ਜੀ ਵੱਲੋਂ ਇਹਨਾਂ ਦਾ ਵੈਲਕਮ ਕਰਦਾ ਹਾਂ ਔਰ ਕਾਂਗਰਸ ਪਾਰਟੀ ਵੱਲੋਂ ਵੈਲਕਮ ਕਰਦਾ ਹੈ ਇਹਨਾਂ ਨੂੰ ਭਰੋਸਾ ਵੀ ਦਿਵਾਉਣਾ ਚਾਹੁੰਦਾ ਕਿ ਜਿਹੜੇ ਇਤਬਾਰ ਕਰਕੇ ਵਿਸ਼ਵਾਸ ਕਰਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਇਹਨਾਂ ਦਾ ਵਿਸ਼ਵਾਸ ਕਾਇਮ ਰੱਖਿਆ ਜਾਏਗਾ ਬਣਦਾ ਮਾਨ ਸਨਮਾਨ ਰੱਖਿਆ ਜਾਏਗਾ ਇਹਨਾਂ ਦਾ ਔਰ ਇਹਨਾਂ ਨੂੰ ਛਾਤੀ ਨਾਲ ਲਾ ਕੇ ਰੱਖਾਂਗੇ ਪਿੱਠ ਨਹੀਂ ਕਦੇ ਦਿਖਾਵਾਂਗੇ ਇਹ ਮੇਰਾ ਇਹਨਾਂ ਨਾਲ ਵਾਦਾ ਹੈ ਇਹਨਾਂ ਨੂੰ ਕਦੇ ਮਹਿਸੂਸ ਨਹੀਂ ਹੋਏਗਾ ਕਿ ਅਸੀਂ ਇਸੇ ਦੂਸਰੀ ਪਾਰਟੀ ਜਾ ਕੇ ਵੱਖਰਾ ਵੱਖਰਾ ਲੱਗੇ ਇਹਨਾਂ ਨੂੰ ਇਉਂ ਲੱਗੇਗਾ ਹਫਤੇ ਬਾਅਦ ਕਿ ਮੈਂ ਤਾਂ 20 ਸਾਲ ਦਾ ਇੱਥੇ ਹੀ ਸੀ ਇੱਥੇ ਮੇਰਾ ਘਰ ਸੀ ਇੱਥੇ ਮੈਨੂੰ ਆਉਣਾ ਚਾਹੀਦਾ ਸੀਗਾ ਲੇਟ ਹੋ ਗਿਆ ਪਰ देर ਆਇਆ درست ਆਇਆ ਇਹਨਾਂ ਦਾ ਵੈਲਕਮ ਹੈ ਔਰ ਵਧਾਈ ਵੀ ਹੈ ਬਿੱਟੂ ਜੀ ਦੀ। ਸਾੜੀਏ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਬਿੱਟੂ ਪ੍ਰਧਾਨ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕੀ ਕਹਿਣਾ ਚਾਹੋਗੇ? ਮੈਂ ਆਪਣੇ ਮੰਤਰੀ ਸਾਹਿਬ ਦਾ ਤੇ ਕਰਤਾ ਜੀ ਦਾ ਬਹੁਤ ਧੰਨਵਾਦ ਦੀਆਂ ਜੀ ਜਿਨ੍ਹਾਂ ਨੇ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਬਹੁਤ ਖੁਸ਼ੀ ਹੈ ਜੀ ਮੈਂ ਜੀ ਜਾਣ ਨਾਲ ਪਾਰਟੀ ਲਈ ਕੰਮ ਕਰਦਾ ਰਾਂਗਾ